ਇੱਥੇ ਆਏ ਇੱਥੇ ਕੰਟਾ ਸੀ ਵੇਟਫੇਅਰ ਕਰ ਰਹੇ ਆ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਨਸਲ ਹੋ ਗਈ ਸਾਨੂੰ ਕੋਈ ਗਾਹੂ ਸੂਚਨਾ ਨਹੀਂ ਦਿੱਤੀ ਇਹਨਾਂ ਨੇ ਨਾ ਸੂਚਨਾ ਦੇਣ ਕਰਕੇ ਸਾਡੀ ਦਿੱਲੀ ਵਾਲੀ ਫਲਾਈਟ ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆਲੀ ਉਹ ਵੀ ਲਗਭਗ ਕੈਨਸਲ ਹੋ ਗਈ ਕਿਉਂਕਿ ਇੱਥੋਂ ਸ਼ਾਮ 7 ਵਜੇ ਤੋਂ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ ਹੈ 에ਅਰਪੋਰਟ ਅਥਾਰਟੀ ਬਠਿੰਡਾ 에ਅਰਲਾਈਨ ਇਹਨਾਂ ਤੇ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਤੇ ਥੋਟੀ ਨੂੰ ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ ਜਿਨ੍ਹਾਂ ਦੇ ਦਿੱਲੀ ਕਲ ਇੰਟਰਵਿਊ ਸੀ ਕਈ ਤਰ੍ਹਾਂ ਦੇ ਪੇਪਰ ਸੀ ਕਿਸੇ ਨੇ ਹੋਰ ਅਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ ਬਹੁਤ ਵੱਡਾ ਇਹਨਾਂ ਦੀ ਅਨਗਹਿਲੀ ਵਰਤੀ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਜੀ ਗੱਲ ਜੀ ਵੀ ਐਸ ਬਠਿੰਡਾ ਏਅਰਪੋਰਟ ਤੇ ਸਾਡੀ ਬੁਕਿੰਗ ਸੀਗੀ ਅੱਜ ਦੀ ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ ਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ 8 ਵਜੇ 7 ਵਜੇ 7:30 ਵਜੇ ਕਹਿਤਾ ਬਈ ਕੈਨਸਲ ਹੋ ਗਈ ਸਾਡੀ 11 ਵਜੇ ਦੀ ਦਿੱਲੀ ਤੋਂ ਫਲਾਈਟ ਸੀ ਆ ਦਿੱਲੀ ਤੋਂ ਫਲਾਈਟ ਸੀ ਆ ਕਰ ਆਪਣਾ ਮਲੇਸ਼ੀਆ ਲਈ ਤੇ ਉਸ ਕਰਕੇ ਸਾਨੂੰ ਫੋਨ ਕੈਨਸਲ ਕਰਨੀ ਪਈ ਕੈਨਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪੈਗੀ ਇਸ ਕਰਕੇ ਸਾਨੂੰ ਛਾੜਾ ਜੋ ਹਰਗਾਨਾ ਹੋਇਆ ਇੰਨਾ ਸਾਡਾ ਨੁਕਸਾਨ ਹੋਇਆ ਸਾਡਾ 20-25000 ਰੁਪਿਆ ਐਵੇਂ ਗਿਆ ਉਹਦੇ ਤੇ ਉਹ ਸਰੀਏ एयरपोर्ट अथॉरिटी ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ ਸਾਡੇ ਦੇ ਨਾਲ-ਨਾਲ ਹੋਰ ਕਈ ਪੈਸੰਜਰ ਹੈਗੇ ਨੇ ਜਿਹੜੇ 20 25 ਜਣੇ ਜਿਹੜੇ ਜਿਨ੍ਹਾਂ ਦੀ ਅੱਕੇ ਯਾਨੀ ਕਿ ਫਲਾਈਟ ਸੀ ਇੰਟਰਨੈਸ਼ਨਲ ਫਲਾਈਟ ਸੀ ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਨਸਲ ਹੋ ਗਈ ਹੈ ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲ ਲਿਆਸੂ ਗੋਰ ਵੀ ਪੈਸੰਜਰ ਜਿਹੜਾ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ ਕਿਸੇ ਨੇ ਆਪਣਾ ਕੀ ਕੇਦ ਨੂੰ ਬਸ ਤੇ ਚੱਲਿਆ ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਰਾਇਆ ਵਰਕੇ ਹੁਣ ਦਿੱਲੀ ਚੱਲਿਆ ਗਿਆ ਇਸ ਲਈ ਇਹ ਸਾਨੂੰ ਜਾਰੀ ਕੀਤਾ ਕਿ ਇਹ ਜਿਹੜਾ 에어ਪੋਰਟ ਹੈ ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ